ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਕਰ ਰਿਹਾ ਕੰਮ ਸਕੂਲ ਦਾ ਤੇ ਮੰਮਾ ਜੀ ਬਣਾ ਰਹੇ ਨੇ ਮਿੱਠੇ ਚੌਲ ਤੇ ਆਪਾਂ ਅੱਜ ਖਾਵਾਂਗੇ ਮਿੱਠੇ ਚੌਲ। ਤੇ ਮੈਂ ਆਸ਼ਾ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹੁਣ ਪਾਪਾ ਜੀ ਤੁਹਾਨੂੰ ਦਿਖਾਉਣਗੇ ਕਿਚਨ ਦੇ ਵਿੱਚ ਤੇ ਮੈਂ ਕਰੂੰਗਾ ਆਪਦਾ ਕੰਮ।
ਮਿਲਦੇ ਆ ਜੀ। ਆਜੋ ਜੀ, ਤੁਹਾਨੂੰ ਲੈ ਚੱਲਦੇ ਆ ਆਪਾਂ ਕਿਚਨ ਦੇ ਵਿੱਚ, ਜਿੱਥੇ ਬਣ ਰਹੇ ਆ ਮਿੱਠੇ ਚੌਲ। ਦੋਸਤੋ, ਕਿਉਂਕਿ ਦੁਪਹਿਰੇ ਭੁੱਖ ਲੱਗੀ ਸੀ ਤੇ ਆਪਾਂ ਆਖਿਆ ਘਰਾਂ ਨੂੰ ਕਿ ਬਣਾਓ ਮਿੱਠੇ ਚੌਲ। ਤੇ ਤੁਸੀਂ ਦੇਖ ਸਕਦੇ ਹੋ ਜਿਹਨੂੰ ਜਿਹੜੇ ਨੂੰ ਮਾਝੇ ਏਰੀਏ 'ਚ ਲੋਕ ਕਹਿੰਦੇ ਜਰਦਾ, ਜਰਦਾ ਚੌਲ ਜਿਹੜੇ ਹੁੰਦੇ ਆ, ਇਹ ਕਈਆਂ ਥਾਵਾਂ 'ਤੇ ਜਰਦਾ ਬੋਲਦੇ, ਕਈਆਂ ਥਾਂ ਮਿੱਠੇ ਚੌਲ ਬੋਲਦੇ ਆ। ਅਲੱਗ-ਅਲੱਗ ਵੈਰਾਈਟੀ ਹੁੰਦੀ ਹੈ ਇਹਨਾਂ ਦੀ। ਕਈ ਲੋਕ ਇਹਦੇ ਵਿੱਚ ਦਹੀਂ ਪਾ ਕੇ ਖਾਂਦੇ ਆ, ਕਈ ਲੋਕ ਉਵੇਂ ਹੀ ਖਾ ਲੈਂਦੇ ਆ, ਕਿਉਂਕਿ ਦਹੀਂ ਪਾ ਕੇ ਉਹ ਠੰਡੇ ਚੌਲ ਹੁੰਦੇ ਆ। ਮਾਝੇ ਏਰੀਆ ਦਾ ਰਿਵਾਜ ਆ ਕਿ ਜਿਹੜੇ ਮਿੱਠੇ ਚੌਲ ਆ ਉਹ ਦਹੀਂ ਪਾ ਕੇ ਬਹੁਤ ਜ਼ਿਆਦਾ ਉਹਨਾਂ ਨੂੰ ਟੇਸਟ ਲੱਗਦੇ ਆ। ਤੇ ਐਵੇਂ ਕਿ ਆਪਾਂ ਮਾਲਵੇ 'ਚ ਆ, ਆਪਾਂ ਨੂੰ ਬਹੁਤ ਟੇਸਟ ਲੱਗਦੇ ਆ। ਤੇ ਆਪਣੇ ਫੇਵਰਟ ਆ ਇਹ ਮਿੱਠੇ ਚੌਲ। ਥੋੜ੍ਹੇ ਟਾਈਮ ਤੱਕ ਬਣਨਗੇ ਤੇ ਫਿਰ ਆਪਾਂ ਖਾਵਾਂਗੇ। ਭੁੱਖ ਕਾਫੀ ਲੱਗੀ ਆ। ਦੁਪਹਿਰ ਦੇ ਵੱਜ ਚੁੱਕੇ ਆ ਢਾਈ, ਦੁਪਹਿਰੇ ਢਾਈ ਵੱਜ ਚੁੱਕੇ ਆ ਜੀ। ਤੇ ਆਪਾਂ ਚੌਲ ਖਾਣ ਤੋਂ ਬਣਨ ਤੋਂ ਬਾਅਦ ਤੁਹਾਡੇ ਨਾਲ ਫੇਰ ਦਿਖਾਉਂਦੇ ਤੁਹਾਨੂੰ ਜਦੋਂ ਬਣ ਗਏ ਆਪਾਂ। ਤੇ ਆਪਾਂ ਬਾਹਰ ਇਹਨੇ ਮੌਸਮ ਦਾ ਜਾਇਜ਼ਾ। ਦੋਸਤੋ, ਨਾਲ ਹੀ ਆਪਾਂ ਨੂੰ ਜਿਹੜੀ ਚੀਜ਼ ਨੂੰ ਵੇਖ ਕੇ ਚਾਅ ਚੜ੍ਹ ਜਾਂਦਾ ਹੈ, ਉਹ ਚੀਜ਼ ਹੋ ਗਈ ਹੈ ਤਿਆਰ। ਤੇ ਆਪਣੀ ਇਹ ਵੀ ਦੋਸਤੋ ਫੇਵਰਟ ਆ, ਜਿਹਨੂੰ ਕਹਿੰਦੇ ਆ ਕਾਫੀ, ਕਾਫੀ, ਕਾਫੀ। ਦੋਸਤੋ, ਕਾਫੀ ਆਪਣੀ ਬਣ ਕੇ ਤਿਆਰ ਆ। ਨਾਲੇ ਆਪਾਂ ਪੀਨੇ ਕਾਫੀ ਤੇ ਨਾਲੇ ਆਪਾਂ ਚੱਲਦੇ ਹਾਂ ਬਾਹਰ, ਮੌਸਮ ਦੇਖਦੇ ਹਾਂ। ਅੱਜ ਫੇਰ ਬੱਦਲਵਾਈ ਹੋ ਚੁੱਕੀ ਹੈ। ਤੇ ਦੋਸਤੋ, ਜਿਹੜੇ ਮੈਂ ਤੁਹਾਨੂੰ ਕਹਿਣਾ ਨਾ, ਜਿਹੜੇ ਮੇਰੇ ਭਰਾ ਕਾਫੀ ਲਵਰ ਨੇ, ਜਿਨ੍ਹਾਂ ਨੂੰ ਕਾਫੀ ਪਸੰਦ ਆ, ਤੇ ਉਹ ਕਿਰਪਾ ਕਰਕੇ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਮੇਰੇ ਨਾਲ ਦੇ ਕਿਹੜੇ ਕਿਹੜੇ ਵੀਰ ਆ, ਕਿਉਂਕਿ ਆਪਾਂ ਨੂੰ ਕਾਫੀ ਬਹੁਤ ਪਸੰਦ ਆ ਤੇ ਆਪਾਂ ਕਾਫੀ ਬਹੁਤ ਸ਼ੌਂਕ ਨਾਲ ਪੀਂਦੇ ਆ ਘਰੇ ਘਰ ਦੁੱਧ ਦੀ ਬਣਾ ਕੇ। ਆਹ ਖੜੀ ਆ ਵੰਸ਼ ਦੀ ਗੱਡੀ, ਤੇ ਜੀ ਤੇ ਵੰਸ਼ ਨੇ ਕੱਲ੍ਹ ਮੀਂਹ ਵਿੱਚ ਸਟੰਟ ਕੀਤੇ। ਜਿਹਨੇ ਮੀਂਹ ਵਾਲਾ ਵਲੌਗ ਕੱਲ੍ਹ ਨਹੀਂ ਦੇਖਿਆ ਤੇ ਦੋਸਤੋ ਆਪਣੇ ਚੈਨਲ ਤੇ ਜਾ ਕੇ ਮੀਂਹ ਵਾਲਾ ਵਲੌਗ ਤੁਸੀਂ ਦੇਖ ਸਕਦੇ ਹੋ। ਉਹ 'ਚ ਵੰਸ਼ ਦੇ ਉਹਦੇ ਦੋਸਤਾਂ ਨੇ, ਨਿੱਕੇ ਨਿੱਕੇ ਬੱਚਿਆਂ ਨੇ ਬਹੁਤ ਸੋਹਣੇ ਸਟੰਟ ਕੀਤੇ ਆ, ਮੀਂਹ ਵਿੱਚ ਖੁਸ਼ੀ ਮਨਾਈ ਆ। ਤੇ ਦੋਸਤੋ, ਅੱਜ ਵੀ ਦੇਖਿਆ ਜਾਵੇ ਤੇ ਕੁੱਲ ਮਿਲਾ ਕੇ ਬਹੁਤ ਹੀ ਬੱਦਲ ਨੇ, ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਬੱਦਲ ਅੱਜ ਫੇਰ ਬਣੇ ਹੋਏ ਆ ਪੂਰੇ। ਸੂਰਜ ਹੈ ਨੀਗਾ, ਸੂਰਜ ਕਦੇ ਮਾੜਾ ਮੋਟਾ ਆਇਆ ਨਾ ਕਦੇ ਚਲਾ ਜਾਂਦਾ। ਤੇ ਜਿਹੜਾ ਮੌਸਮ ਹੈਗਾ ਠੰਡਾ ਕੁੱਲ ਮਿਲਾ ਕੇ ਅੱਜ ਫੇਰ ਕਹਿ ਸਕਦੇ ਆਪਾਂ ਅੱਜ ਏਸੀ ਲੋੜ ਨਹੀਂ ਪਏਗੀ। ਥੋੜ੍ਹਾ ਚਿਰ ਚਲਾਇਆ ਸੀ ਪਰ ਠੀਕ ਆ ਮੌਸਮ, ਕਹਿਣਾ ਮਤਲਬ ਕੁੱਲ ਮਿਲਾ ਕੇ ਅੱਜ ਫੇਰ ਮੀਂਹ ਆਉਣ ਦੇ ਚਾਂਸ ਆ, ਨੈੱਟ ਦੱਸ ਰਿਹਾ ਆਪਾਂ ਨੂੰ। ਨੈੱਟ 'ਤੇ ਆਪਾਂ ਪਤਾ ਕੀਤਾ ਸੀ ਕੱਲ੍ਹ ਵੀ, ਨੈੱਟ ਦੇ ਅਨੁਸਾਰ ਕੱਲ੍ਹ ਮੀਂਹ ਪੈ ਗਿਆ ਸੀਗਾ। ਤੇ ਜਿਹੜਾ ਅੱਜ ਦਾ ਸਿਸਟਮ ਆ, ਅੱਜ ਦੇਖਦੇ ਆ ਕੀ ਬਣਦਾ।
ਬੱਦਲਵਾਈ ਬਹੁਤ ਬਣੀ ਹੋਈ ਹੈ dosto। ਤੇ ਆਪਣਾ ਕੱਲ੍ਹ ਵਾਲਾ ਵਲੌਗ ਤੁਸੀਂ ਜਾ ਕੇ ਚੈਨਲ ਤੇ ਜ਼ਰੂਰ ਦੇਖਿਓ। ਕੱਲ੍ਹ ਵਾਲਾ ਵਲੌਗ ਉਹ ਬਹੁਤ ਘੈਂਟ ਬਣਾਇਆ ਆਪਾਂ ਮੀਂਹ ਪੈਣ ਦੇ ਵਿੱਚ, ਤੇ ਆਪਾਂ ਲਾਈਵ ਵੀ ਕੀਤਾ। ਲਾਈਵ ਵਾਲੇ ਜਿਹੜਾ ਵਲੌਗ ਆ ਉਸ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਉਹ ਤੇ ਮੈਨੂੰ ਬੜੇ ਸੋਹਣੇ ਵਿਊਜ਼ ਆ ਰਹੇ ਆ ਵੀ ਕਿੱਥੇ ਮੀਂਹ ਪਿਆ, ਕਿੱਥੇ ਨਹੀਂ ਪਿਆ। ਤੇ ਅੱਜ ਵੀ dosto ਦੱਸਿਓ ਜੇ ਕਿਸੇ ਦੇ ਅੱਜ ਕਿਸੇ ਦੇ ਮੀਂਹ ਪਿਆ ਹੋਇਆ ਤੇ ਕਿੱਥੇ ਮੀਂਹ ਪਿਆ ਤੇ ਕਿੱਥੇ ਨਹੀਂ ਪਿਆ, ਤੇ ਕਦੋਂ ਕੁ ਪੈਣ ਦੀ ਸੰਭਾਵਨਾ ਹੈਗੀ ਹੈ। ਜਿੱਥੇ ਮੀਂਹ ਤੋਂ ਰਾਹਤ ਮਿਲੀ ਹੈ ਗਰਮੀ ਤੋਂ, ਉਹ ਮੇਰੇ ਦੋਸਤ, ਭੈਣ ਭਰਾ, ਬੱਚੇ ਜਿਹੜੇ ਵੀ ਮੇਰਾ ਵਲੌਗ ਵੇਖਦੇ ਮੈਨੂੰ ਜ਼ਰੂਰ ਦੱਸਣ ਵੀ ਕਿੱਥੇ ਮੀਂਹ ਪਿਆ ਤੇ ਗਰਮੀ ਦਾ ਕਿੰਨਾ ਕੁ ਫਰਕ ਪਿਆ। ਤੇ ਚਲੋ ਆਪਾਂ ਥੋੜ੍ਹੇ ਟਾਈਮ ਬਾਅਦ ਨਾਲੇ ਚੌਲ ਖਾਂਦੇ ਹਾਂ, ਨਾਲੇ ਬਣਾਉਂਦੇ ਹਾਂ ਹੋਰ ਜਿਹੜਾ ਪਾਰਟ ਆਪਣਾ ਵਲੌਗ ਰਹਿੰਦਾ, ਫਿਰ ਤੁਹਾਡੀ ਕਚਹਿਰੀ ਕਰਾਂਗੇ ਹਾਜ਼ਰ ਸ਼ਾਮ ਪੰਜ ਵੱਜ ਕੇ ਉਨਾਹਠ ਮਿੰਟ ਤੇ। ਤੇ ਬਣੇ ਰਹੋ dosto ਮੇਰੇ ਨਾਲ, ਨਾਲੇ ਕਰਾਂਗੇ ਆਪਾਂ ਵੰਸ਼ਦੀਪ ਨਾਲ ਹੋਰ ਗੱਲਾਂ ਬਾਤਾਂ ਤੇ ਮਿਲਦੇ ਹਾਂ। ਤੇ ਮੰਮੀ ਡੈਡੀ ਗਏ ਦਵਾਈ ਲੈਣ, ਇਸ ਕਰਕੇ ਘਰੇ ਮੈਂ ਤੇ ਵੰਸ਼ੀ ਹਾਂ, ਤੇ ਬਾਕੀ ਸਾਰੇ ਮਤਲਬ ਕਿ ਗਏ ਹੋਏ ਨੇ, ਦੀਦੀ ਹੁਣੀ ਆਏ ਉਹ ਵੀ ਸ਼ਹਿਰ ਗਏ ਹੋਏ ਨੇ। ਤੇ ਬਾਕੀ ਕਰਦੇ ਆਪਾਂ ਗੱਲਾਂ ਬਾਤਾਂ ਥੋੜ੍ਹਾ ਟਾਈਮ ਰੁਕਣ ਤੋਂ ਬਾਅਦ। ਲਓ ਜੀ dosto, ਲੋਹੜੇ ਦੀਆਂ ਲੱਗੀਆਂ ਭੁੱਖਾਂ ਤੇ ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਤੇ ਜਿਹੜਾ ਆਪਣਾ ਜਰਦਾ ਜਿਹਨੂੰ ਕਹਿੰਦੇ ਚੌਲ ਮਿੱਠੇ ਤੇ ਬਣ ਕੇ ਹੋ ਗਏ ਤਿਆਰ। ਤੇ ਹੁਣ ਆਪਾਂ ਖਾਣ ਲਈ ਬਿਲਕੁਲ ਰੈਡੀ ਆ ਜੀ, ਕਿਉਂਕਿ ਭੁੱਖ ਬਰਦਾਸ਼ਤ ਨਹੀਂ ਹੋ ਰਹੀ। ਹੁਣ ਵੱਜ ਚੁੱਕੇ ਨੇ ਸਾਢੇ ਤਿੰਨ ਤੇ dosto ਆਪਾਂ ਚੌਲ ਖਾਣ ਲਈ ਤਿਆਰ ਆ ਤੇ ਖਾਂਦੇ ਆ ਚੌਲ। ਖਾਣ ਤੋਂ ਬਾਅਦ ਮਿਲਦੇ ਆ। ਤੇ ਦੇਖ ਕੇ ਦੱਸੋ dosto ਜਿਹੜਾ ਜਰਦਾ ਮਿੱਠੇ ਚੌਲ ਕਿਸ ਤਰ੍ਹਾਂ ਬਣੇ ਆ। ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹਿੰਦਾ। ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਹੁੰਦਾ ਜਿਹੜੀ ਚੰਗੀ ਚੀਜ਼ ਲੱਗੇ ਕਿਰਪਾ ਕਰਕੇ ਉਹਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੂ। ਤੇ ਚਲੋ ਆਪਾਂ ਖਾਣ ਤੋਂ ਬਾਅਦ ਮਿਲਦੇ ਹਾਂ ਜੀ। ਵੰਸ਼ ਦਾ ਰਿਵਿਊ ਲੈਂਦੇ ਆ। ਵੰਸ਼, ਚੌਲ ਵੈਸੇ ਤੋਂ ਫਿਨਿਸ਼ ਕਰ ਚੁੱਕਿਆ, ਤੈਨੂੰ ਕਿੱਦਾਂ ਲੱਗੇ?
ਮੈਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗੇ।
ਮਜ਼ਾ ਟੇਸਟ ਤੇਰੀ ਫੇਵਰਟ ਆਏ ਵੇ ਮਿੱਠੇ ਚੌਲ?
ਹਾਂਜੀ।
ਦੇਖੋ ਜੀ, ਵੰਸ਼ ਨੂੰ ਚੌਲ ਬਹੁਤ ਵਧੀਆ ਲੱਗੇ। ਤੁਹਾਨੂੰ ਕਿੰਨੇ ਕੁ ਵਧੀਆ ਲੱਗੇ ਦੇਖ। dosto ਤੁਹਾਨੂੰ ਸਾਡਾ ਅੱਜ ਦਾ ਨਿੱਕਾ ਜਿਹਾ ਵਲੌਗ ਕਿਸ ਤਰ੍ਹਾਂ ਲੱਗਾ? ਜੇ ਵਧੀਆ ਲੱਗਾ ਸਾਨੂੰ ਜ਼ਰੂਰ ਦੱਸਣਾ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਕਰ ਦਿਓ ਵੀਡੀਓ ਸ਼ੇਅਰ ਜੇ ਚੰਗੀ ਲੱਗੇ ਤਾਂ, ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਆਪਾਂ ਮਿਲਦੇ ਕਿਸੇ ਨਵੇਂ ਵਲੌਗ ਵਿੱਚ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਾਏ ਬਾਏ।